ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਇਹ ਸਰ ਜੀ, ਜੇ ਤੁਸੀਂ ਕਹਿੰਦੇ ਪ੍ਰੋਗਰਾਮ ਕਮੇਟੀ ਨੇ ਕਰਨੇ ਜਾਂ ਇਹਨਾਂ ਨੇ ਕਰਨੇ ਆ ਸਰਕਾਰ ਨੇ, ਇਹ ਕੋਈ ਸ਼ਰਧਾ ਨਾਲ ਥੋੜ੍ਹੇ ਕਰਨ ਦੇ ਆ। ਰੌਲਾ ਸਾਰਾ ਪੈਸੇ ਦਾ। ਬਾਦਲ ਨੂੰ ਡਰ ਆ ਵੀ ਜੇ ਸਰਕਾਰ ਨੇ ਕਰ ਲਿਆ ਤੇ ਕਿ ਚੜਾਵਾ ਚੜ੍ਹਨਾ ਸਾਨੂੰ ਨਾ ਮਿਲ ਜੇ।
ਨਹੀਂ, ਉਹਨਾਂ ਨੂੰ ਤਾਂ ਕਾਹਦਾ ਚੜਾਵਾ ਚੜ੍ਹਨਾ ਵੈਸੇ?
ਕਿਹਨਾਂ ਨੂੰ?
ਹਾਂਜੀ।
ਸਰਕਾਰ ਨੂੰ ਚੜਾਵਾ ਚੜ੍ਹਨਾ।
ਨਹੀਂ, ਨਹੀਂ, ਜਿਹੜਾ ਚੜਾਵਾ ਚੜ੍ਹਨਾ, ਬਾਦਲ ਨੂੰ ਇਹ ਡਰ ਆ ਵੀ ਕਿ ਸਰਕਾਰ ਆਪਣੇ ਕਬਜ਼ੇ 'ਚ ਨਾ ਕਰ ਲੇ।
ਨਹੀਂ।
ਹਾਂ।
ਇਹ ਹੋ ਸਕਦਾ ਵੈਸੇ,
ਇਹ ਗੱਲ ਆ ਜੀ।
ਨਹੀਂ, ਪਰ ਉੱਥੇ ਵੀ ਸੰਗਤ ਜਾ ਰਹੀ ਆ, ਸੰਗਤ ਜਾ ਰਹੀ ਆ ਦਰਬਾਰ ਸਾਹਿਬ ਵੀ, ਆਨੰਦਪੁਰ ਸਾਹਿਬ ਵੀ ਸੰਗਤ ਜਾ ਰਹੀ ਆ। ਅਸਲ ਸੰਗਤ ਜਾ ਤਾਂ ਆਨੰਦਪੁਰ ਸਾਹਿਬ ਰਹੀ ਹੈ ਨਾ, ਦਰਬਾਰ ਤਖਤ ਦੇ ਵਿੱਚ।
ਮੱਥਾ ਤਾਂ ਉੱਥੇ ਟੇਕਿਆ ਜਾ ਰਿਹਾ।
ਹਾਂਜੀ, ਮਸਲਾ ਪੈਸੇ ਦਾ ਹੀ ਹੈ ਜੀ, ਕੋਈ ਸ਼ਰਧਾ ਨਹੀਂ ਹੈਗੀ ਕਿਸੇ 'ਚ ਅੱਜ ਕੱਲ੍ਹ ਜੀ।
ਬਿਲਕੁਲ।
ਨਾ, ਸ਼ਰਧਾ ਤਾਂ ਸ਼ਰਧਾ ਹੈਗੀ ਆ, ਸ਼ਰਧਾ ਧਰਮ ਨਾਲ ਥੋੜ੍ਹਾ ਹੈਗੀ ਆ, ਆਪਣੇ ਆਪ ਨਾਲ।
ਪੈਸੇ ਨਾਲ ਜੀ, ਪੈਸੇ ਨਾਲ, ਪੈਸੇ ਨਾਲ।
ਜੀ, ਮਿਹਰਬਾਨੀ ਸਰ, ਮਿਹਰਬਾਨੀ ਜੀ। ਦੁਬਈ ਦੇ ਵਿੱਚ ਇੱਕ ਏਅਰ ਸ਼ੋਅ ਦੇ ਦੌਰਾਨ ਤੇਜਸ ਫਾਈਟਰ